ਹਾਂਜੀ ਮਿੱਤਰੋ, ਮਿੱਟੀ ਲਾ ਰਹੇ ਸੀ ਗੋਭੀ ਤੇ, ਮੈਂ ਚੱਲ ਦਿਖਾ ਦਈਏ। ਦਸਤਾਨੇ ਦਸਤੂਨੇ ਪਾਏ ਹੋਏ ਨੇ ਆਪਣੇ। ਠੰਡ ਬਾਹਲੀ ਆ ਬਈ, ਟੋਪੀ ਲੈ ਕੇ ਆ ਬੰਨ੍ਹ ਕੇ ਆਏ ਕੰਨਾਂ ਨੂੰ ਹਵਾ ਨਹੀਂ ਲੱਗਦੀ। ਕੱਲ੍ਹ ਆਪਾਂ ਨੇ ਤੁਹਾਨੂੰ ਪਤਾ ਹੈ ਗੁੱਡੀ ਸੀਗੀ, ਅੱਜ ਆਪਾਂ ਮਿੱਟੀ ਲਾ ਰਹੇ ਹਾਂਗੇ ਸਵੇਰੇ ਸਵੇਰੇ ਠੰਡ 'ਚ। ਧੁੰਦ ਬਹੁਤ ਹੈ, ਬਚ ਕੇ ਰਹੋ ਬਈ ਠੰਡ ਤੋਂ ਜਿੰਨਾ ਬਚਿਆ ਜਾਂਦਾ। ਸਟੈਂਡ ਵੀ ਤੁਹਾਨੂੰ ਦਿਖਾਵਾਂ ਆਪਾਂ ਨੇ ਕਿੰਨਾ ਕੱਬਾ ਬਣਾਇਆ ਹੋਇਆ ਹੈ। ਤਿੰਨ ਓਰੀਆਂ ਤੇ ਲੱਗ ਗਈ ਆਪਣੇ, ਤਿੰਨ ਛੇੜ ਰੱਖੀ ਨੇ, ਉਨੀ ਕੁ ਲਾ ਦਿੰਦੇ, ਫੇਰ ਗਾਂਹ ਤੋਂ ਆਏ ਸਿਸਟਮ ਕਰਾਂਗੇ। ਦਿਖਾਵਾਂਗੇ ਫਿਰ ਇਹਦੇ ਉੱਪਰੋਂ। ਦੇਖੋ, ਆਹ ਦੇਖੋ, ਉਹ ਤੱਕ ਵਗ ਗਏ, ਆ ਵੀ ਉੱਥੇ ਤੱਕ ਆ। ਤਿੰਨ ਛੇੜ ਰੱਖੀਆਂ ਨੇ ਇਕੱਠੀਆਂ। ਆਪਣਾ ਸਟੈਂਡ ਵੀ ਦਿਖਾ ਦਿੰਦਾ ਤੁਹਾਨੂੰ, ਇੱਥੇ ਧਰਿਆ ਸੀ ਫੋਨ।